wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਲਪ੍ਰੀਤ ਕੌਰ। ਆਪ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਵਿਰੁੱਧ, ਵਾਰ ਅਗੇਂਸਟ ਡਰੱਗ, ਜਿਸ ਦੇ ਤਹਿਤ Punjab ਸਰਕਾਰ ਦੇ ਵੱਲੋਂ ਜਿਹੜੇ ਕਿ ਪੁਲਿਸ ਅਧਿਕਾਰੀਆਂ ਨੂੰ ਵੀ ਜਿਹੜੇ ਕਿ ਦਸਤਾਵੇਜ਼ ਦਿੱਤੇ ਜਾ ਰਹੇ ਨੇ ਕਿ ਅਚਨਚੇਤ ਚੈਕਿੰਗ ਕੀਤੀ ਜਾਵੇ ਤਾਂ ਜੋ ਕੋਈ ਨਸ਼ੇ ਤਸਕਰੀ ਦੇ ਵਿੱਚ ਸ਼ਾਮਿਲ ਹੋ ਤਾਂ ਉਸ ਤੇ ਤੁਰੰਤ ਐਕਸ਼ਨ ਲਿੱਤਾ ਜਾਵੇ। ਤੇ ਅਜਿਹਾ ਹੀ ਮਾਮਲਾ ਨਵਾਂ ਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ ਪੁਲਿਸ ਦਾ ਬੁਲਡੋਜ਼ਰ ਐਕਸ਼ਨ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ, ਜਿੱਥੇ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਮਾਨ ਸਰਕਾਰ ਵੱਲੋਂ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਵਾਂ ਸ਼ਹਿਰ ਵਿਖੇ ਨਸ਼ਾ ਤਸਕਰਾਂ ਦੇ ਖਿਲਾਫ ਬੁਲਡੋਜ਼ਰ ਐਕਸ਼ਨ ਜਿਹੜਾ ਕਿ ਲਿੱਤਾ ਜਾ ਰਿਹਾ ਹੈ, ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਦੇ ਚੱਲਦਿਆਂ ਇੱਕ ਘਰ ਦੇ ਉੱਤੇ ਬੁਲਡੋਜ਼ਰ ਜਿਹੜਾ ਕਿ ਚਲਾਇਆ ਜਾ ਰਿਹਾ ਹੈ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਇਸ ਵੇਲੇ ਦੇਖ ਸਕਦੇ ਹੋ। ਜਾਣਕਾਰੀ ਜਿਹੜੀ ਕਿ ਸਾਹਮਣੇ ਆ ਰਹੀ ਹੈ, ਪੁਲਿਸ ਦੇ ਵੱਲੋਂ ਦਿੱਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਘਰ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਤੇ ਪੂਰੇ ਪਰਿਵਾਰ ਤੇ ਪੰਦਰਾਂ ਪਰਚੇ ਜਿਹੜੇ ਕਿ ਮੌਜੂਦ ਨੇ ਤੇ ਔਰਤ ਦੇ ਉੱਤੇ ਤਿੰਨ ਪਰਚੇ ਤੇ ਉਸਦੇ ਘਰ ਵਾਲੇ ਦੇ ਉੱਤੇ ਪੰਜ ਪਰਚੇ ਜਿਹੜੇ ਕਿ ਪੁਲਿਸ ਦੇ ਦਸਤਾਵੇਜ਼ਾਂ ਦੇ ਵਿੱਚ ਆਲਰੇਡੀ ਮੈਂਸ਼ਨ ਨੇ। ਤਾਂ ਜਿਸ ਦੇ ਚੱਲਦਿਆਂ ਹੁਣ ਪੁਲਿਸ ਦੇ ਵੱਲੋਂ ਇਹ ਐਕਸ਼ਨ ਜਿਹੜਾ ਕਿ ਲਿੱਤਾ ਜਾ ਰਿਹਾ। ਤਾਂ ਬੀਤੇ ਕਈ ਦਿਨਾਂ ਤੋਂ Punjab ਪੁਲਿਸ ਪੂਰੀ ਐਕਟਿਵ ਨਜ਼ਰ ਆ ਰਹੀ ਹੈ ਤੇ ਉਹਨਾਂ ਦੇ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਤੇ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਜਿਸ ਦੇ ਉੱਤੇ ਸ਼ੱਕ ਹੁੰਦਾ ਜਾਂ ਫਿਰ ਜਿਸ ਦੇ ਉੱਤੇ ਮਾਮਲਾ ਦਰਜ ਹੁੰਦਾ ਹੈ ਤਾਂ ਉਸ ਤੇ ਜਿਹੜਾ ਕਿ ਤੁਰੰਤ ਐਕਸ਼ਨ ਜਿਹੜਾ ਕਿ ਲਿੱਤਾ ਜਾਂਦਾ ਹੈ। ਤੇ ਉਸ ਦੇ ਮੱਦੇਨਜ਼ਰ ਹੀ ਇਹ ਐਕਸ਼ਨ ਜਿਹੜਾ ਕਿ ਲਿੱਤਾ ਜਾ ਰਿਹਾ। ਇੱਕ ਘਰ ਦੇ ਉੱਤੇ ਬੁਲਡੋਜ਼ਰ ਜਿਹੜਾ ਕਿ ਚਲਾਇਆ ਜਾ ਰਿਹਾ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਔਰਤ ਦੇ ਉੱਤੇ ਤਿੰਨ ਮਾਮਲੇ ਦਰਜ ਨੇ, ਉਸ ਦੇ ਘਰ ਵਾਲੇ ਤੇ ਪੰਜ ਮਾਮਲੇ ਤੇ ਪੂਰੇ ਪਰਿਵਾਰ ਤੇ ਪੰਦਰਾਂ ਜਿਹੜੇ ਕਿ ਪਰਚੇ ਇਹ ਦਰਜ ਨੇ, ਜਿਸ ਦੇ ਚੱਲਦਿਆਂ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਪੁਲਿਸ ਦੇ ਵੱਲੋਂ ਵੀ ਇੱਕ ਬਿਆਨ ਜਿਹੜਾ ਕਿ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੂਰੇ ਵਿਸਥਾਰ ਦੇ ਨਾਲ ਦੱਸਿਆ ਜਾ ਰਿਹਾ ਕਿ ਮਾਨ ਸਰਕਾਰ ਦੇ ਵੱਲੋਂ ਇਸ ਮੁਹਿੰਮ ਦੇ ਤਹਿਤ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜੇਕਰ ਕੋਈ ਸ਼ੱਕੀ ਵਿਅਕਤੀ ਪਾਇਆ ਜਾਂਦਾ ਤਾਂ ਉਸ ਤੇ ਤੁਰੰਤ ਕਾਰਵਾਈ ਜਿਹੜੀ ਕਿ ਕੀਤੀ ਜਾਂਦੀ ਹੈ।
ਜਿਹੜਾ ਇਹ ਘਰ ਹੈ ਜਿਹੜਾ ਡੈਮੋਲਿਸ਼ ਹੋ ਰਿਹਾ ਹੈ, ਇਹ ਬੀਰੋ ਲੇਡੀ ਦੇ ਉੱਤੇ ਤਿੰਨ ਪਰਚੇ ਹੈਗੇ ਆ, ਇਹਦੇ ਹਸਬੰਡ ਦੇ ਉੱਤੇ ਪੰਜ ਪਰਚੇ ਹੈ ਤੇ ਪੂਰੇ ਫੈਮਿਲੀ ਮੈਂਬਰਸ ਦੇ ਉੱਤੇ ਚੌਦਾਂ ਪਰਚੇ ਹੈਗੇ ਆ। ਤੇ ਇਹ ਇਸੇ ਤਰ੍ਹਾਂ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਵੀ ਰੂਲ ਵਾਇਲੇਟ ਕਰਦੇ ਆ, ਜਿਹੜੇ ਵੀ ਆਰਡਰ ਹੋਣਗੇ, ਅਸੀਂ ਉਹਨਾਂ ਦੀ ਕੰਪਲਾਈਂਸ ਕਰਾਵਾਂਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਨੇ ਇਹ ਛੱਡ ਦੇਣ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਇਹ
इसके अलावा और भी कोई होगा, सिर्फ यही है सर?
ਇਹ ਜੀ ਜਿੱਦਾਂ ਇਹ ਹੁਣ ਆਇਡੈਂਟੀਫਾਈ ਹੋਏ ਆ ਤਾਂ ਇਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਜੇ ਇਸ ਤੋਂ ਇਲਾਵਾ ਵੀ ਕੋਈ ਆਇਡੈਂਟੀਫਾਈ ਕੀਤੇ ਜਾਣਗੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਤਾਂ ਉਹਨਾਂ ਤੇ ਵੀ ਕਾਰਵਾਈ ਹੋਏਗੀ।
ਸਰ, ਇਹ ਜਿਹੜੀ ਕਾਰਵਾਈ ਸਿਟੀ ਏਰੀਆਜ਼ ਦੇ ਵਿੱਚ ਹੀ ਹੋ ਰਹੀ ਆ, ਜਦਕਿ ਪਿੰਡ ਕਈ ਪਿੰਡ ਵੀ ਨਵਾਂ ਸ਼ਹਿਰ ਦੇ ਐਸੇ ਨੇ ਜਿਨ੍ਹਾਂ ਦੇ ਉੱਤੇ ਪੁਲਿਸ ਲਗਾਤਾਰ ਕਾਸੋ ਆਪਰੇਸ਼ਨ ਵੀ ਕਰਦੀ ਰਹੀ ਆ, ਜਾਂ ਲੰਗੜੋਆ ਜਾਂ ਔੜ ਦੇ ਪਿੰਡ, ਉਹਨਾਂ ਦੇ ਉੱਤੇ ਵੀ ਇਹ ਕਿਆ ਕਾਰਵਾਈ ਹੋਏਗੀ ਉਹਨਾਂ ਏਰੀਆਜ਼ ਦੇ ਵਿੱਚ?
ਬਿਲਕੁਲ ਜੀ, ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦੀ ਲੈਂਡ ਆਇਡੈਂਟੀਫਾਈ ਹੁੰਦੀ ਹੈ, ਜੇ ਕੋਈ ਰੂਲ ਵਾਇਲੇਟ ਕੀਤਾ ਹੈ ਤੇ ਜਾਂ ਕੋਈ ਇਲੀਗਲ ਇਨਕਰੋਚਮੈਂਟ ਹੈਗੀ ਹੈ, ਤਾਂ ਉੱਥੇ ਵੀ ਅਸੀਂ ਕਾਰਵਾਈ ਕਰਾਂਗੇ।
ਕਿਉਂਕਿ ਆਪਣਾ ਜਿਹੜਾ ਖਾ ਠੀਕ ਹੈ।
ਸਰ, ਅੱਜ ਕਿੰਨਾ ਕੁ ਏਰੀਆ ਹੈਗਾ ਜਿਹੜਾ ਢਾਇਆ ਜਾ ਰਿਹਾ?
ਸਰ, ਇਹਨਾਂ ਨੇ ਪਹਿਲਾਂ ਕੋਈ ਸਰਕਾਰੀ ਨੋਟਿਸ ਵੀ ਗਿਆ?
ਇਹ ਜੇ ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ, ਜਿਹੜੀ ਕਾਰਵਾਈ ਹੈ ਅਜੇ ਚੱਲ ਰਹੀ ਹੈਗੀ ਹੈ। ਇਹ ਪਹਿਲਾਂ ਇਹ ਤਿੰਨ ਘਰ ਆਇਡੈਂਟੀਫਾਈ ਹੋਏ ਹੈ, ਤਿੰਨੇ ਨਸ਼ਾ ਤਸਕਰਾਂ ਦੇ ਹੈਗੇ ਹੈ। ਇੱਕ ਬੀਰੋ ਲੇਡੀ ਹੈਗੀ ਹੈ, ਉਹਦਾ ਘਰ ਹੈ, ਇੱਕ ਸੰਤੋਸ਼ ਹੈ, ਇੱਕ ਸ਼ਿੰਦੋ ਹੈ। ਇਸ ਤੋਂ ਇਲਾਵਾ ਵੀ ਜੇ ਕੋਈ ਆਇਡੈਂਟੀਫਾਈ ਹੁੰਦਾ, ਉਹਦੇ ਖਿਲਾਫ ਵੀ ਇਦਾਂ ਹੀ ਕਾਰਵਾਈ ਹੋਏਗੀ।
ਸਰ, ਇਹਨਾਂ ਪਰਿਵਾਰਾਂ ਵੱਲੋਂ ਕੋਈ ਵਿਰੋਧ ਵੀ ਕੀਤਾ ਗਿਆ ਜੀ ਪਹਿਲਾਂ?
ਨਹੀਂ ਜੀ, ਤੁਹਾਡੇ ਸਾਹਮਣੇ ਹੀ ਹੈ, ਹਜੇ ਚੱਲ ਰਿਹਾ ਹੈਗਾ ਤੇ ਜੇ ਕੁਝ ਵੀ ਸਿਚੁਏਸ਼ਨ ਆਏਗੀ, ਉਹਨੂੰ ਅਕੋਰਡਿੰਗਲੀ ਡੀਲ ਕੀਤਾ ਜਾਏਗਾ।
ਸਰ, ਘਰ ਪਹਿਲੇ ਖਾਲੀ ਆ ਜਾਂ ਕਿ ਅਹ, ਖਾਲੀ ਕਰਾਇਆ ਗਿਆ ਸੀਗੇ?
ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਘਰ 'ਚ ਰਹਿ ਰਹੇ ਨੇ, ਬਟ ਇਸ ਟਾਈਮ ਜਦੋਂ ਕਾਰਵਾਈ ਚੱਲ ਰਹੀ ਹੈ, ਇਹ ਖਾਲੀ ਹੈਗੇ।